ਖਰਾਟੇ, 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 ਕੀ ਤੁਸੀਂ ਵੀ ਲੈਂਦੇ ਹੋ ਇੰਜ ਖਰਾਟੇ? ਜੇਕਰ ਤੁਹਾਡਾ ਜਵਾਬ ਹਾਂ ਹੈ, ਤੁਸੀਂ ਵੀ ਲੈਂਦੇ ਹੋ ਨੀਂਦ 'ਚ ਖਰਾਟੇ, ਤੇ ਲੁਧਿਆਣਾ ਦੀ ਇਸ ਖਬਰ ਨੂੰ ਦੇਖ ਲਵੋ, ਕਿਉਂਕਿ ਲੁਧਿਆਣਾ 'ਚ ਇੱਕ ਪਤਨੀ ਨੂੰ ਪਤੀ ਦੇ ਖਰਾਟੇ ਤੇ ਇੰਨਾ ਗੁੱਸਾ ਆ ਗਿਆ ਕਿ ਉਸਨੇ ਪਤੀ ਹੀ ਕਤਲ ਕਰਤਾ, ਕਤਲ ਕਰਤਾ, ਕਤਲ ਕਰਤਾ। ਇਹ ਹੈ ਲੁਧਿਆਣਾ ਦਾ ਹੋਜਰੀ ਵਪਾਰੀ ਗੌਰਵ, ਉਸ ਦੀ ਪਤਨੀ ਸੋਨਮ ਤੇ ਨਾਲ ਦੋ ਖੂਬਸੂਰਤ ਬੱਚੇ। ਪਰ ਪਤੀ ਦੇ ਖਰਾਟਿਆਂ ਨੇ ਜਾਂ ਫਿਰ ਪਤਨੀ ਦੇ ਗੁੱਸੇ ਨੇ ਇਸ ਪਰਿਵਾਰ ਨੂੰ ਤਹਿਸ ਨਹਿਸ ਕਰ ਦਿੱਤਾ, ਇਸ ਪਰਿਵਾਰ ਦੀਆਂ ਖੁਸ਼ੀਆਂ ਉਜਾੜਤੀਆਂ। ਇਸ ਖੂਬਸੂਰਤ ਜੋੜੇ ਦੀ ਕਹਾਣੀ ਇੰਨੀ ਬਦਸੂਰਤ ਹੈ ਕਿ ਇਹ ਸੁਣਦੇ ਸਾਰ ਹੀ ਤੁਹਾਨੂੰ ਵੀ ਗੁੱਸਾ ਆ ਜਾਏਗਾ, ਕਿਉਂਕਿ ਪਤੀ ਪਤਨੀ ਦੇ ਵਿੱਚ ਪਤੀ ਦੇ ਖਰਾਟਿਆਂ ਨੂੰ ਲੈ ਕੇ ਵਿਵਾਦ ਸ਼ੁਰੂ ਹੋਇਆ। ਬਸ ਫਿਰ ਕੀ ਸੀ, ਪਤਨੀ ਨੂੰ ਵੀ ਗੁੱਸਾ ਆ ਗਿਆ ਤੇ ਪਤਨੀ ਨੇ ਘਰ 'ਚ ਪਿਆ ਕਟਰ ਪਤੀ ਦੇ ਗਲੇ 'ਚ ਮਾਰਤਾ। ਇਹੀ ਨਹੀਂ, ਇਸ ਘਟਨਾ ਤੋਂ ਬਾਅਦ ਪਤਨੀ ਆਪਣੇ ਪਤੀ ਨੂੰ ਕਾਫੀ ਦੇਰ ਤੱਕ ਹਸਪਤਾਲ ਵੀ ਨਹੀਂ ਲਿਜਾਈ। ਹਾਲਾਂਕਿ ਬਾਅਦ 'ਚ ਉਸਨੇ ਕਿਹਾ ਕਿ ਉਸਦੇ ਕੋਲੋਂ ਗਲਤੀ ਨਾਲ ਕਟਰ ਲੱਗਾ ਹੈ, ਪਰ ਇਸ ਗਲਤੀ ਨੇ ਉਸਦੇ ਪਤੀ ਦੀ ਜਾਨ ਲੈ ਲਈ ਤੇ ਦੋ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਚੱਕਤਾ। ਯਾਨੀ ਕਿ ਇਸ ਘਟਨਾ ਨੇ ਚਾਰ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ। ਪਲਾਂ ਦਾ ਗੁੱਸਾ ਚਾਰ ਜ਼ਿੰਦਗੀਆਂ ਤੇ ਭਾਰੀ ਪੈ ਗਿਆ, ਭਾਰੀ ਪੈ ਗਿਆ, ਭਾਰੀ ਪੈ ਗਿਆ। ਪਤੀ ਦੀ ਜਾਨ ਚਲੀ ਗਈ, ਪਤਨੀ ਗ੍ਰਿਫਤਾਰ ਹੋ ਗਈ ਤੇ ਹੁਣ ਦੋ ਮਾਸੂਮ ਬੱਚੇ ਅਨਾਥ ਹੋ ਗਏ। ਉਹਨਾਂ ਦੀ ਜ਼ਿੰਦਗੀ ਕਿਹਦੇ ਸਹਾਰੇ ਕੱਟੇਗੀ? ਦੋਵਾਂ ਨੇ ਲੜਾਈ 'ਚ ਇਹ ਵੀ ਨਹੀਂ ਸੋਚਿਆ। ਫਿਲਹਾਲ ਤੁਸੀਂ ਆਪ ਹੀ ਸੁਣ ਲਵੋ ਕਿਵੇਂ ਹੋਈ ਇਹ ਘਟਨਾ। DainikMail Punjabi TV ਦੇ ਲਈ ਲੁਧਿਆਣਾ ਤੋਂ ਅਮਨ ਤਾਗੜ ਦੀ ਰਿਪੋਰਟ।
ਰੋਡ ਤੇ ਇੱਕ ਇਨਸੀਡੈਂਟ ਹੋਇਆ, ਸੀਐਮਸੀ ਤੋਂ ਸਾਨੂੰ ਇੰਟੀਮੇਸ਼ਨ ਆਈ ਸੀ। ਇੱਕ ਗੌਰਵ ਕੁਮਾਰ ਹੈ, ਏਜ 37 ਸਾਲ, ਉਹਨਾਂ ਦੀ ਜਿਹੜੀ ਬਾਡੀ ਹੈ ਉਹ ਸੀਐਮਸੀ ਆਪਣਾ ਬਰੋਡ ਡੈਡ ਲਿਆਂਦਾ ਗਿਆ ਸੀ ਉਹਨਾਂ ਨੂੰ। ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰਦੇ ਹੋਏ ਤਫਤੀਸ਼ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਗੌਰਵ ਤੇ ਉਹਦੀ ਵਾਈਫ ਹੈ ਸੋਨਮ, ਇਹ ਆਪਸ 'ਚ ਕੋਈ ਮਾਈਨਰ ਇਸ਼ੂ ਨੂੰ ਲੈ ਕੇ ਆਪਸ 'ਚ ਇਹਨਾਂ ਦਾ ਤਕਰਾਰ ਹੋਇਆ ਸੀ ਤੇ ਤਕਰਾਰ ਹੁੰਦੇ ਹੋਏ ਲੇਡੀ ਜਿਹੜੀ ਸੋਨਮ ਹੈ, ਉਹਦੇ ਹੱਥ 'ਚ ਇੱਕ ਕਟਰ ਛੋਟਾ ਹੁੰਦਾ ਜਿਹੜਾ ਐਮਬਰੋਇਡਰੀ ਧਾਗੇ ਨੂੰ ਕੱਟਦਾ, ਉਹ ਜਾ ਕੇ ਇਹਨਾਂ ਨੇ ਫੜ ਕੇ ਇਹਦੇ ਗਲੇ 'ਚ ਵੱਜ ਗਿਆ, ਜਿਸ ਕਰਕੇ ਗੌਰਵ ਦੀ ਡੈਥ ਹੋ ਗਈ ਸੀ। ਮੁਕੱਦਮਾ ਦਰਜ ਕਰ ਲਿਆ ਜੀ ਤੇ ਜਿਹੜੀ ਲੇਡੀ ਆ ਸੋਨਮ, ਉਹਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ।